ਬਾਬਾ ਰਾਮ ਰਾਏ ਜੀ ਨੂੰ ਪਤਾ ਲੱਗਦਾ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਦੇਹਰਾਦੂਨ ਦੇ ਨੇੜੇ ਸ਼੍ਰੀ ਪੌਂਟਾ ਸਾਹਿਬ ਵਿਖੇ ਆਏ ਹੋਏ ਹਨ ਤੇ ਬਾਬਾ ਰਾਮ ਰਾਏ ਜੀ ਆਪਣੇ ਹੋਏ ਉਹਨਾਂ ਨੂੰ ਮਿਲਣ ਦੀ ਇੱਛਾ ਜ਼ਾਹਰ ਕਰਦੇ ਨੇ, ਜਿਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਉਹਨਾਂ ਨੂੰ ਮਿਲਣਾ ਮੰਨ ਲੈਂਦੇ ਹਨ। ਹੁਣ ਇੱਥੇ ਕਈਆਂ ਦੇ ਮਨ 'ਚ ਸਵਾਲ ਜ਼ਰੂਰ ਉੱਠੂਗਾ ਕਿ ਇੱਕ ਪਾਸੇ ਤਾਂ ਗੁਰੂ ਹਰਰਾਏ ਸਾਹਿਬ ਜੀ ਨੇ ਰਾਮ ਰਾਏ ਜੀ ਨੂੰ ਉਹਨਾਂ ਦੇ ਮੱਥੇ ਲੱਗਣ ਤੋਂ ਮਨਾ ਕਰਤਾ ਸੀ, ਰਾਮ ਰਾਈਆਂ ਦੇ ਨਾਲ ਕਿਸੇ ਵੀ ਤਰ੍ਹਾਂ ਦਾ ਕੋਈ ਮਿਲਣ ਵਰਤਨ ਕਰਨ ਤੋਂ ਮਨਾ ਕਰਤਾ ਸੀ, ਫਿਰ ਗੁਰੂ ਗੋਬਿੰਦ ਸਿੰਘ ਜੀ ਬਾਬਾ ਰਾਮ ਰਾਏ ਜੀ ਨੂੰ ਕਿਉਂ ਮਿਲਣ ਗਏ ਨੇ? ਤਾਂ ਇਸ ਸਵਾਲ ਦਾ ਜਵਾਬ ਪਾਉਣ ਵਾਸਤੇ ਸਾਨੂੰ ਗੱਲ ਨੂੰ ਥੋੜਾ ਜਿਹਾ ਬਰੀਕੀ 'ਚ ਸਮਝਣਾ ਪਊਗਾ। ਹੁਣ ਧਿਆਨ ਦਿਓ ਕਿ ਜਿਨ੍ਹਾਂ ਨੇ ਬਾਬਾ ਰਾਮ ਰਾਏ ਜੀ ਨੂੰ ਮੱਥੇ ਲੱਗਣ ਤੋਂ ਮਨਾ ਕੀਤਾ, ਉਹਨਾਂ ਦੇ ਅੰਦਰ ਵੀ ਗੁਰੂ ਨਾਨਕ ਦੀ ਜੋਤ ਸੀ ਤੇ ਅੱਜ ਜੋ ਬਾਬਾ ਰਾਮ ਰਾਏ ਜੀ ਨੂੰ ਮਿਲਣ ਵਾਸਤੇ ਜਾ ਰਹੇ ਨੇ, ਉਹਨਾਂ ਦੇ ਅੰਦਰ ਵੀ ਗੁਰੂ ਨਾਨਕ ਦੀ ਜੋਤ ਹੈ। ਹਾਂ, ਬੇਸ਼ੱਕ ਅੱਜ ਸਰੀਰ ਰੂਪੀ ਚੋਲਾ ਬਦਲ ਚੁੱਕਾ ਆ, ਪਰ ਗੁਰੂ ਨਾਨਕ ਦੇ ਘਰ ਦੀ ਜੋਤ ਉਹੀ ਆ। ਤੇ ਨਾਲੇ ਵੈਸੇ ਬਾਬਾ ਰਾਮ ਰਾਏ ਜੀ ਤਾਂ ਫਿਰ ਸਾਹਿਬਜ਼ਾਦੇ ਸਨ ਗੁਰੂ ਹਰਰਾਏ ਸਾਹਿਬ ਜੀ ਦੇ। ਤੇ ਦੂਜੀ ਗੱਲ, ਗੁਰੂ ਗੋਬਿੰਦ ਸਿੰਘ ਜੀ ਬੇਸ਼ੱਕ ਬਾਬਾ ਰਾਮ ਰਾਏ ਜੀ ਤੋਂ ਉਮਰੋਂ ਛੋਟੇ ਹਨ, ਪਰ ਰਿਸ਼ਤੇ ਵਿੱਚ ਬਾਬਾ ਰਾਮ ਰਾਏ ਜੀ ਦੇ ਚਾਚਾ ਜੀ ਲੱਗਦੇ ਹਨ। ਗੁਰੂ ਗੋਬਿੰਦ ਸਿੰਘ ਜੀ ਤੇ ਬਾਬਾ ਰਾਮ ਰਾਏ ਜੀ ਦਾ ਆਪਸ ਵਿੱਚ ਕੀ ਰਿਸ਼ਤਾ ਸੀ, ਇਹ ਮੈਂ ਸਿਰਫ ਇਤਿਹਾਸਕ ਪੱਖ ਤੋਂ ਤੁਹਾਨੂੰ ਦੱਸਿਆ ਹੈ। ਤਾਂ ਇਸ ਨੂੰ ਇੰਜ ਨਾ ਸਮਝਿਆ ਜਾਵੇ ਕਿ ਗੁਰੂ ਗੋਬਿੰਦ ਸਿੰਘ ਜੀ ਬਾਬਾ ਰਾਮ ਰਾਏ ਜੀ ਨੂੰ ਰਿਸ਼ਤੇ ਦੀ ਲਿਹਾਜ਼ ਕਰਕੇ ਮਿਲਣ ਗਏ ਸੀ। ਜੇਕਰ ਇਹ ਗੱਲ ਹੁੰਦੀ ਤਾਂ ਪਿਤਾ ਦਾ ਰਿਸ਼ਤਾ ਚਾਚੇ ਦੇ ਰਿਸ਼ਤੇ ਨਾਲੋਂ ਕਿਤੇ ਵੱਡਾ ਹੁੰਦਾ ਹੈ। ਬਾਕੀ ਆਪ ਸਭ ਸਿਆਣੇ ਹੋ। ਹੁਣ ਜੇਕਰ ਗੱਲ ਕੀਤੀ ਜਾਵੇ ਗੁਰੂ ਗੋਬਿੰਦ ਸਿੰਘ ਜੀ ਤੇ ਬਾਬਾ ਰਾਮ ਰਾਏ ਜੀ ਦੇ ਵਿਚਕਾਰ ਹੋਈ ਮੁਲਾਕਾਤ ਦੀ, ਤਾਂ ਇਹਨਾਂ ਦੀ ਮੁਲਾਕਾਤ ਜਮਨਾ ਨਦੀ ਦੇ ਵਿੱਚੋਂ ਵਿੱਚ ਹੁੰਦੀ ਆ। ਇੱਕ ਪਾਸਿਓਂ ਗੁਰੂ ਗੋਬਿੰਦ ਸਿੰਘ ਜੀ ਬੇੜੀ 'ਚ ਬੈਠ ਕੇ ਜਮਨਾ ਚ ਆਉਂਦੇ ਨੇ ਤੇ ਦੂਜੇ ਪਾਸਿਓਂ ਬਾਬਾ ਰਾਮ